ਵਿਸਾਖੀ ਇਸ਼ਨਾਨ ਪਵਿੱਤਰ ਬੁੱਢਾ ਦਰਿਆ, ਜੋ 35-40 ਸਾਲ ਬਾਅਦ ਜੋ ਦੁਬਾਰਾ ਪ੍ਰਦੂਸ਼ਣ ਮੁਕਤ ਹੋਇਆ ਜੀ ਜਲ। ਸੰਤ ਬਲਵੀਰ ਸਿੰਘ ਸੀਚੇਵਾਲ ਇਲਾਕੇ ਦੀਆਂ ਸੰਗਤਾਂ ਜੋ ਇਸ਼ਨਾਨ ਕਰ ਰਹੀਆਂ ਜੀ। ਨਿੱਕੇ ਨਿੱਕੇ ਬੱਚੇ ਮੂਲ ਮੰਤਰ ਕਰ ਰਹੇ ਜੀ।
ਬਾਬੇ ਇੱਧਰ।
ਮੂਲ ਮੰਤਰ ਕਰ ਇੱਥੇ ਬਹਿ ਕੇ ਮੇਰਾ ਪੁੱਤ, ਇੱਥੇ ਬਹਿ ਜਾ, ਇੱਥੇ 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 ਇੱਥੇ।
ਉਰੇ ਆ, ਉਰੇ ਆ, ਉਰੇ ਆ, ਇੱਥੇ ਆ ਜਾ। ਪਾਣੀ ਠੰਡਾ ਲੱਗਦਾ? ਆ ਜਾ ਉਰੇ ਆ ਜਾ। ਨਹੀਂ ਲੱਗਦਾ? ਆ ਜਾ ਉਰੇ ਆ ਫਿਰ। ਆ ਜਾ ਇੱਥੇ ਆ ਜਾ। ਆ ਤੇਰੀ ਫੋਟੋ ਬਣਾਉਣੀ ਆ। ਔਰੇ ਫੋਟੋ ਕਰਨੀ ਇੱਧਰ।
ਤੇ ਅੰਦਰ ਆਇਆ, ਇੱਥੇ ਲੈ ਆ ਇੱਥੇ। ਫੋਨ ਫੜ ਕੇ ਬਾਬਾ ਜੀ ਵੀਡੀਓ ਬਣਾਈ।
ਪਵਿੱਤਰ ਬੁੱਢਾ ਦਰਿਆ ਨੇੜੇ ਪਿੰਡ ਭੂਖੜੀ ਖੁਰਦ ਵਿਸਾਖੀ ਦਾ ਇਸ਼ਨਾਨ ਅੱਜ ਇੱਥੇ ਗੁਰਸੰਗਤਾਂ ਕਰ ਰਹੀਆਂ ਨੇ। ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਜੋ ਕਾਰ ਸੇਵਾ ਚੱਲ ਰਹੀ ਹੈ। ਤਾਂ ਜਿੱਥੇ ਚੱਲਦੇ ਹਾਂ ਲੁਧਿਆਣੇ ਦੇ ਚੜ੍ਹਦੇ ਪਾਸੇ ਇਹ ਭੂਖੜੀ ਖੁਰਦ ਨੇੜੇ ਪਿੰਡ ਤੁਸੀਂ ਦੇਖ ਰਹੇ ਹੋ। ਬੜਾ ਸਾਫ਼ ਤੇ ਅੱਜ ਦਹਾਕਿਆਂ ਬਾਅਦ ਵਿਸਾਖੀ ਦਾ ਮੇਲਾ ਇੱਥੇ ਇਸ ਪਵਿੱਤਰ ਬੁੱਢੇ ਦਰਿਆ ਦੇ ਵਿੱਚ ਲੱਗਿਆ ਹੈ। ਇਸੇ ਤਰ੍ਹਾਂ ਸਾਰਾ ਬੁੱਢਾ ਦਰਿਆ ਆਪ ਸਭ ਦੇ ਸਹਿਯੋਗ ਨਾਲ ਸਾਫ਼ ਹੋਵੇਗਾ ਅਤੇ ਸੰਗਤਾਂ ਥਾਂ ਥਾਂ ਤੇ ਵਿਸਾਖੀ ਦੇ ਮੇਲੇ ਕਰਨਗੇ।
ਆ ਗਿਆ, ਆ ਗਿਆ।
ਆਪਾਂ ਰੈਡੀ ਨੇ ਗਏ ਨਾ ਪੂਰੀ ਲਿਆਂਦੀ ਨਿੱਕੇ ਨੁਕਰ ਵੀ, ਪਰ ਹੁਣ ਬੱਸ ਜਾ।
ਪਾਪਾ।
ਇਹਨੂੰ ਵੀ ਪਾਣੀ ਦੇਖੇ, ਇਹਨੂੰ ਵੀ ਲੱਗੇ।